Jalandhar ਦੇ ਅਵਤਾਰ ਨਗਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਦੁਕਾਨ ਤੇ ਬੈਠੀ ਮਹਿਲਾ ਦੇ ਉ- ਕੋਲੋਂ ਲੁਟੇਰਿਆਂ ਵੱਲੋਂ ਫੋਨ ਖੋਹ ਕੇ ਭੱਜਣ ਦੀ, ਫਰਾਰ ਹੋਣ ਦੀ ਜੋ ਹੈ ਵਾਰਦਾਤ ਸਾਹਮਣੇ ਆਈ ਹੈ। ਤੁਹਾਨੂੰ ਦੱਸਦੇ ਕਿ Jalandhar ਦੇ ਅਵਤਾਰ ਨਗਰ ਦੇ ਵਿੱਚ ਇਹ ਦੁਕਾਨ ਪੈਂਦੀ ਹੈ, ਜਿੱਥੇ ਕਿ ਜਦ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਵੱਲੋਂ ਦੱਸਿਆ ਗਿਆ ਕਿ ਉਸ ਦੀ ਦੁਕਾਨ ਨੂੰ ਪਹਿਲਾਂ ਵੀ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਅਤੇ ਪਹਿਲਾਂ ਵੀ ਲੁੱਟਿਆ ਗਿਆ ਸੀ। ਇੱਕ ਮਹੀਨੇ ਪਹਿਲਾਂ ਵੀ ਇਹ ਵਾਰਦਾਤ ਵਾਪਰੀ ਸੀ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਇਹ ਵਾਰਦਾਤ ਵਾਪਰਦੀ ਹੋਈ ਨਜ਼ਰ ਆ ਰਹੀ ਹੈ ਅਤੇ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ, ਕਿਉਂਕਿ ਪਹਿਲਾਂ ਪਤਾ ਪੁੱਛਣ ਦੇ ਬਹਾਨੇ ਲੁਟੇਰੇ ਜੋ ਨੇ ਇਹਨਾਂ ਦੀ ਦੁਕਾਨ ਦੇ ਵਿੱਚ ਆਉਂਦੇ ਨੇ, ਜਿਸ ਤੋਂ ਬਾਅਦ ਜਦ ਉਹ ਵਾਪਸ ਚਲੇ ਜਾਂਦੇ ਨੇ ਤਾਂ ਅਚਾਨਕ ਹੀ ਇੱਕ ਹੋਰ ਜੋ ਹੈ ਵਿਅਕਤੀ ਉਹਨਾਂ ਵਿੱਚੋਂ ਪਿੱਛੇ ਆਉਂਦਾ ਹੈ ਤੇ ਫਿਰ ਤੋਂ ਮੈਡੀਕਲ ਦੀ ਦੁਕਾਨ ਪੁੱਛਦਾ ਹੈ, ਲੇਕਿਨ ਉਸ ਵੇਲੇ ਉਸ ਵੱਲੋਂ ਮੋਬਾਈਲ ਖੋਹ ਲਿੱਤਾ ਜਾਂਦਾ ਹੈ ਤੇ ਮਹਿਲਾ ਮੋਬਾਈਲ ਖੋਹ ਕੇ ਉਹ ਉੱਥੋਂ ਦੀ ਫਰਾਰ ਹੋ ਜਾਂਦੇ ਨੇ, ਜਿਸ ਬਾਬਤ ਹੁਣ ਔਰਤ ਜੋ ਹੈ ਉਹ ਮੌਕੇ ਤੇ ਬੇਹੋਸ਼ ਹੋ ਜਾਂਦੀ ਹੈ। ਮਹਿਲਾ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦਾ ਫੋਨ ਉੱਥੋਂ ਗਾਇਬ ਸੀ। ਔਰਤ ਨੇ ਮਾਮਲੇ ਦੀ ਸ਼ਿਕਾਇਤ ਭਾਰਗਵ ਕੈਂਪ ਥਾਣੇ ਦੀ ਪੁਲਿਸ ਨੂੰ ਦਿੱਤੀ ਹੈ। ਮੌਕੇ ਤੇ ਪਹੁੰਚੇ ਐਸਆਈ ਲਖਵੀਰ ਸਿੰਘ ਨੇ ਮਾਮਲੇ ਦੀ ਜਾਂਚ ਕਰਨ ਬਾਰੇ ਜ਼ਿਕਰ ਕੀਤਾ ਹੈ। ਪੀੜਤਾ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਸ਼ਾਰ- ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹੁਣ ਉੱਥੇ ਕਿਹੜੀ ਜਗ੍ਹਾ ਤੋਂ ਤੁਸੀਂ?
ਅਵਤਾਰ ਨਗਰ।
ਕੀ ਹੋਇਆ, ਕੀ ਮਾਮਲਾ ਕੀ ਹੋਇਆ, ਸਾਰਾ ਦੱਸੋ ਜੀ।
ਮਾਮਲਾ ਇੱਦਾਂ ਹੋਇਆ, ਪਹਿਲਾਂ ਚਾਰ ਕੁ ਵਜੇ ਦਾ ਟਾਈਮ ਸੀ, ਪਹਿਲਾਂ ਦੋ ਮੁੰਡੇ ਆਏ ਅਤੇ ਉਹ ਨਾ ਇੱਕ ਛੋਟਾ ਸੀ, ਇੱਕ ਵੱਡਾ।
ਜੀ। ਹੂੰ।
ਦੋ ਮਿੰਟ ਸ਼ੋਪ ਵੱਲ ਰੁਕੇ ਆ ਅਤੇ ਮੈਂ ਇੱਕਦਮ ਖੜ੍ਹੀ ਹੋ ਕੇ ਦੇਖਣ ਲੱਗੀ ਅਤੇ ਚਲੇ ਗਏ।
ਜੀ।
ਫਿਰ ਉਸ ਪੰਦਰਾਂ ਵੀਹ ਮਿੰਟ ਬਾਅਦ ਇੱਕ ਮੁੰਡਾ ਹੋਰ ਆਇਆ।
ਹੂੰ।
ਉਹ ਪਰਚੀ ਜਿਹੀ ਫੜੀ ਹੋਈ ਸੀ ਹੱਥ 'ਚ, ਸਲਿੱਪ।
ਜੀ।
ਕਹਿੰਦੇ ਆਂਟੀ ਆ ਨੇਜਾ ਜਿਹੜਾ ਹੈਗਾ ਦਵਾਈਆਂ ਵਾਲਾ, ਉਹਦੀ ਦੁਕਾਨ ਕਿੱਥੇ ਹੈ?
ਹੂੰ।
ਅਤੇ ਮੈਂ ਕਿਹਾ ਮੈਂ ਕਿਹਾ ਇੱਥੇ ਜੀਰੋ ਨੰਬਰ 'ਤੇ ਹੈ।
ਹੂੰ।
ਅਤੇ ਉਹ ਕਹਿੰਦਾ ਕਿੱਥੇ ਕਰਕੇ, ਗਲੀ ਦੇ ਅੰਦਰ ਹੈ ਕਿ ਬਾਹਰ ਹੈ? ਮੈਂ ਕਿਹਾ ਤੈਨੂੰ ਸੁਣਦਾ ਨਹੀਂ, ਜੀਰੋ ਨੰਬਰ ਗਲੀ ਦੇ ਉੱਧਰ ਹੈਗੀ, ਜਿਹੜੇ ਗੁਰਦੁਆ ਖੜ੍ਹੇ ਹੁੰਦੇ ਗੋਲ ਗੱਪੇ ਵਾਲੇ।
ਹੂੰ।
ਅਤੇ ਬਾਹਰ ਨਿਕਲ ਗਿਆ, ਅੱਧੇ ਦੌੜਦਾ ਹੋਇਆ ਆਇਆ ਸੀ, ਦੌੜਦਾ ਹੋਇਆ ਨਿਕਲ ਗਿਆ।
ਹੂੰ।
ਉਸ ਤੋਂ ਥੋੜ੍ਹੀ
ਜਦੋਂ ਹੂੰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਤਾ ਨਹੀਂ ਮੈਨੂੰ ਇੱਦਾਂ ਜਿੱਦਾਂ ਅੱਖ ਜਿਹੀ ਲੱਗ ਗਈ ਮੇਰੀ ਤੋਂ ਹੈ ਨਾ,
ਹੂੰ ਹੂੰ ਅੱਗੇ ਜੀ।
ਅੱਖ ਜਿਹੀ ਲੱਗੀ ਮੇਰੀ ਥੋੜ੍ਹੀ ਜਿਹੀ ਅਤੇ ਬਾਹਰ ਉਹ ਪਤਾ ਨਹੀਂ ਇੱਕ ਭਾਈ ਆਇਆ, ਉਹ ਲੈ ਗਿਆ ਮੈਨੂੰ ਲੱਗਦਾ।
ਹੂੰ।
ਉਸ ਤੋਂ ਬਾਅਦ ਮੇਰੇ ਐਕਟੀਵਾ 'ਤੇ ਆਈ ਕੋਈ ਪਾਰਸਲ ਦੇਣ ਵਾਸਤੇ ਅਤੇ ਕਹਿੰਦੀ ਆਂਟੀ ਓ ਟੀ ਪੀ ਦੇਣਾ।
ਹੂੰ। ਹੂੰ।
ਮੈਂ ਓ ਟੀ ਪੀ ਚੱਕ, ਮੈਂ ਕਿਹਾ ਮੈਂ ਤਾਂ ਫੋਨ ਚਾਰਜਰ 'ਤੇ ਲਾਇਆ ਸੀਗਾ ਅਤੇ ਹੈ ਹੀ ਨਹੀਂ ਹੈ। ਮੈਂ ਕਿਹਾ ਬੈਲ ਮਾਰੀ ਜਰਾ, ਉਹਨੇ ਬੈਲ ਮਾਰੀ, ਸੁੱਚ ਆਫ।
ਹੂੰ। ਤੁਹਾਨੂੰ ਕੀ ਲੱਗਦਾ ਜਿਹੜਾ ਮੁੰਡਾ ਪਰਚੀ ਲੈ ਕੇ ਆਇਆ ਸੀ, ਉਹ ਉਹਦੇ ਵੱਲੋਂ ਸਾਰੀ ਵਾਰਦਾਤ ਕੀਤੀ ਗਈ ਚੋਰੀ ਦੀ?
ਹਾਂਜੀ, ਉਹ ਪਹਿਲੇ ਉਹ ਦੋ ਆਏ ਸੀ ਪਹਿਲਾਂ ਦੇਖਣ ਵਾਸਤੇ।
ਕੋਈ ਕੈਮਰੇ ਤੇ ਕੋਈ ਕੈਮਰੇ ਦੀ ਫੋਟੋ ਵਗੈਰਾ ਆਈ, ਸੀਸੀਟੀਵੀ ਫੋਟੋ ਆਈ ਕੋਈ ਕੈਮਰੇ?
ਹਾਂਜੀ, ਆਈ। ਮੈਂ ਨਾਲ ਹੀ, ਹਾਂਜੀ, ਨਾਲ ਹੀ ਜਿੰਮ ਵਾਲਿਆਂ ਦੇ ਗਈ ਮੈਂ ਉਸੇ।
ਉਹ 'ਚ ਬੰਦਾ ਨਜ਼ਰ ਆ ਰਿਹਾ ਉਹਦੇ ਵਿੱਚ?
ਮੈਂ ਕਿਹਾ ਇਹ ਪੰਜ ਦਸ ਮਿੰਟ ਦੀ ਗੱਲ ਹੈ, ਇੱਦਾਂ ਹੋਇਆ, ਤੁਸੀਂ ਮਾੜਾ ਕੈਮਰੇ ਚੈੱਕ ਕਰ ਦਿਓ ਜਰਾ।
ਆਖਿਰ ਵਾਰ ਤੁਹਾਡੀ ਦੁਕਾਨ ਕਿਉਂ ਨਿਸ਼ਾਨਾ ਬਣਾਈ? ਇੱਕ ਮਹੀਨਾ ਪਹਿਲਾਂ ਵੀ ਤੁਹਾਡੀ ਦੁਕਾਨ ਤੇ ਚੋਰੀ ਹੋਈ ਸੀ, ਉਦੋਂ ਵੀ ਤੁਹਾਡਾ ਕਾਫੀ।
ਹਾਂਜੀ, ਤਾਂ ਹਾਂਜੀ ਹੋਇਆ, ਕਾਫੀ ਨੁਕਸਾਨ ਹੋਇਆ ਉਦੋਂ ਵੀ।
ਕਿਹੜਾ ਥਾਣਾ ਕਿਹੜਾ ਪੈਂਦਾ ਹੈ?
ਛੇ ਨੰਬਰ। ਮੈਂ ਨਾਲ ਹੀ ਗਈ ਕੰਪਲੇਂਟ ਕਰਨ ਅਤੇ ਉਹ ਕਹਿੰਦੇ ਵੀ ਕੰਪਲੇਂਟ ਤੁਹਾਡੀ ਲਿਖ ਲਈ ਹੋਈ ਹੈ ਅਤੇ ਹੁਣੇ ਆਉਂਦੇ ਆਪਾਂ ਥੋੜ੍ਹੀ ਦੇਰ ਬਾਅਦ, ਅਤੇ ਤੁਸੀਂ ਆਪਣਾ ਫੋਨ ਨੰਬਰ ਜਾ ਕੇ ਨਾ ਬੰਦ ਕਰਾਓ ਜਾ ਕੇ ਦਫ਼ਤਰ।
ਸ਼ਿਕਾਇਤ ਕਰਤੀ ਤੁਸੀਂ? ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਫਿਰ ਮੈਂ ਜਾ ਕੇ ਫੋਨ ਦਫ਼ਤਰ ਕੇ ਬੰਦ ਕਰਾਇਆ ਅਤੇ ਹੁਣ ਜਦੋਂ ਫੋਟੋ ਕਢਾਈ ਹੈ ਤਾਂ ਉਹਦੇ ਵਿੱਚ ਉਹਦੀ ਫੋਟੋ ਆ ਰਹੀ ਹੈ।
ਹੁਣ ਉੱਥੇ ਕਿਹੜੀ ਜਗ੍ਹਾ ਤੋਂ ਤੁਸੀਂ?
ਅਵਤਾਰ ਨਗਰ।
ਕੀ ਹੋਇਆ, ਕੀ ਮਾਮਲਾ ਕੀ ਹੋਇਆ, ਸਾਰਾ ਦੱਸੋ ਜੀ।
ਮਾਮਲਾ ਇੱਦਾਂ ਹੋਇਆ, ਪਹਿਲਾਂ ਚਾਰ ਕੁ ਵਜੇ ਦਾ ਟਾਈਮ ਸੀ, ਪਹਿਲਾਂ ਦੋ ਮੁੰਡੇ ਆਏ ਅਤੇ ਉਹ ਨਾ ਇੱਕ ਛੋਟਾ ਸੀ, ਇੱਕ ਵੱਡਾ।
ਜੀ। ਹੂੰ
ਦੋ ਮਿੰਟ ਸ਼ੋਪ ਵੱਲ ਰੁਕੇ ਆ ਅਤੇ ਮੈਂ ਇੱਕਦਮ ਖੜ੍ਹੀ ਹੋ ਕੇ ਦੇਖਣ ਲੱਗੀ ਅਤੇ ਚਲੇ ਗਏ।
ਜੀ।
ਫਿਰ ਉਸ ਪੰਦਰਾਂ ਵੀਹ ਮਿੰਟ ਬਾਅਦ ਇੱਕ ਮੁੰਡਾ ਹੋਰ ਆਇਆ, ਉਹ ਪਰਚੀ ਜਿਹੀ ਫੜੀ ਸੀ ਹੱਥ 'ਚ, ਸਲਿੱਪ।
ਹੂੰ ਜੀ।
ਕਹਿੰਦੇ ਆਂਟੀ ਆ ਨੇਜਾ ਜਿਹੜਾ ਹੈਗਾ ਦਵਾਈਆਂ ਵਾਲਾ, ਉਹਦੀ ਦੁਕਾਨ ਕਿੱਥੇ ਹੈ?
ਹੂੰ
ਅਤੇ ਮੈਂ ਕਿਹਾ ਮੈਂ ਕਿਹਾ ਇੱਥੇ ਜੀਰੋ ਨੰਬਰ 'ਤੇ ਹੈ।
ਹੂੰ
ਅਤੇ ਉਹ ਕਹਿੰਦਾ ਕਿੱਥੇ ਕਰਕੇ, ਗਲੀ ਦੇ ਅੰਦਰ ਹੈ ਕਿ ਬਾਹਰ ਹੈ? ਮੈਂ ਕਿਹਾ ਤੈਨੂੰ ਸੁਣਦਾ ਨਹੀਂ, ਜੀਰੋ ਨੰਬਰ ਗਲੀ ਦੇ ਉੱਧਰ ਹੈਗੀ, ਜਿਹੜੇ ਗੁਰਦੁਆਰਾ ਖੜ੍ਹੇ ਹੁੰਦੇ ਗੋਲ ਗੱਪੇ ਵਾਲੇ।
ਹੂੰ
ਅਤੇ ਬਾਹਰ ਨਿਕਲ ਗਿਆ, ਅੱਧੇ ਦੌੜਦਾ ਹੋਇਆ ਆਇਆ ਸੀ, ਦੌੜਦਾ ਹੋਇਆ ਨਿਕਲ ਗਿਆ।
ਹੂੰ
ਉਸ ਤੋਂ ਥੋੜ੍ਹੀ
ਜਦੋਂ ਹੂੰ ਉਸ ਤੋਂ ਬਾਅਦ ਕੀ ਆਵੇ?
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਤਾ ਨਹੀਂ ਮੈਨੂੰ ਇੱਦਾਂ ਜਿੱਦਾਂ ਅੱਖ ਜਿਹੀ ਲੱਗ ਗਈ ਮੇਰੀ ਦੋ ਹੈ ਨਾ,
ਹੂੰ ਹੂੰ ਅੱਗੇ ਜੀ।
ਅੱਖ ਜਿਹੀ ਲੱਗੀ ਮੇਰੀ ਥੋੜ੍ਹੀ ਜਿਹੀ ਅਤੇ ਬਾਹਰ ਉਹ ਪਤਾ ਨਹੀਂ ਇੱਕ ਭਾਈ ਆਇਆ, ਉਹ ਲੈ ਗਿਆ ਮੈਨੂੰ ਲੱਗਦਾ।
ਹੂੰ
ਉਸ ਤੋਂ ਬਾਅਦ ਮੇਰੇ ਐਕਟੀਵਾ 'ਤੇ ਆਈ ਕੋਈ ਪਾਰਸਲ ਦੇਣ ਵਾਸਤੇ ਅਤੇ ਕਹਿੰਦੀ ਆਂਟੀ ਓ ਟੀ ਪੀ ਦੇਣਾ।
ਹੂੰ ਹੂੰ
ਮੈਂ ਓ ਟੀ ਪੀ ਚੱਕ, ਮੈਂ ਕਿਹਾ ਮੈਂ ਤਾਂ ਫੋਨ ਚਾਰਜਰ 'ਤੇ ਲਾਇਆ ਸੀਗਾ ਅਤੇ ਹੈ ਹੀ ਨਹੀਂ ਹੈ। ਮੈਂ ਕਿਹਾ ਬੈਲ ਮਾਰੀ ਜਰਾ, ਉਹਨੇ ਬੈਲ ਮਾਰੀ, ਸੁੱਚ ਆਫ।
ਹੂੰ ਤੁਹਾਨੂੰ ਕੀ ਲੱਗਦਾ ਜਿਹੜਾ ਮੁੰਡਾ ਪਰਚੀ ਲੈ ਕੇ ਆਇਆ ਸੀ ਉਹ ਉਹਦੇ ਵੱਲੋਂ ਸਾਰੀ ਵਾਰਦਾਤ ਕੀਤੀ ਗਈ ਚੋਰੀ ਦੀ?
ਹਾਂਜੀ, ਉਹ ਪਹਿਲੇ ਉਹ ਦੋ ਆਏ ਸੀ ਪਹਿਲਾਂ ਦੇਖਣ ਵਾਸਤੇ।
ਕੋਈ ਕੈਮਰੇ ਤੇ ਕੋਈ ਕੈਮਰੇ ਦੀ ਫੋਟੋ ਵਗੈਰਾ ਆਈ, ਸੀਸੀਟੀਵੀ ਫੋਟੋ ਆਈ ਕੋਈ ਕੈਮਰੇ?
ਹਾਂਜੀ, ਆਈ। ਮੈਂ ਨਾਲ ਹੀ, ਹਾਂਜੀ, ਨਾਲ ਹੀ ਜਿੰਮ ਵਾਲਿਆਂ ਦੇ ਗਈ ਮੈਂ ਉਸੇ।
ਉਹ 'ਚ ਬੰਦਾ ਨਜ਼ਰ ਆ ਰਿਹਾ ਉਹਦੇ ਵਿੱਚ?
ਮੈਂ ਕਿਹਾ ਹਜੇ ਪੰਜ ਦਸ ਮਿੰਟ ਦੀ ਗੱਲ ਹੈ, ਇੱਦਾਂ ਹੋਇਆ, ਤੁਸੀਂ ਮਾੜਾ ਕੈਮਰੇ ਚੈੱਕ ਕਰ ਲਓ ਜਰਾ।
ਆਖਿਰ ਵਾਰ ਤੁਹਾਡੀ ਦੁਕਾਨ ਕਿਉਂ ਨਿਸ਼ਾਨਾ ਬਣਾਈ? ਇੱਕ ਮਹੀਨਾ ਪਹਿਲਾਂ ਵੀ ਤੁਹਾਡੀ ਦੁਕਾਨ ਤੇ ਚੋਰੀ ਹੋਈ ਸੀ, ਉਦੋਂ ਵੀ ਤੁਹਾਡਾ ਕਾਫੀ।
ਹਾਂਜੀ, ਪਤਾ, ਹਾਂਜੀ, ਹੋਇਆ, ਕਾਫੀ ਨੁਕਸਾਨ ਹੋਇਆ ਉਦੋਂ ਵੀ।
ਕਿਹੜਾ ਥਾਣਾ ਕਿਹੜਾ ਪੈਂਦਾ ਹੈ?
ਛੇ ਨੰਬਰ। ਮੈਂ ਨਾਲ ਹੀ ਗਈ ਕੰਪਲੇਂਟ ਕਰਨ ਅਤੇ ਉਹ ਕਹਿੰਦੇ ਵੀ ਕੰਪਲੇਂਟ ਤੁਹਾਡੀ ਲਿਖ ਲਈ ਹੋਈ ਹੈ ਅਤੇ ਹੁਣੇ ਆਉਂਦੇ ਆਪਾਂ ਥੋੜ੍ਹੀ ਦੇਰ ਬਾਅਦ, ਅਤੇ ਤੁਸੀਂ ਆਪਣਾ ਫੋਨ ਨੰਬਰ ਜਾ ਕੇ ਨਾ ਬੰਦ ਕਰਾਓ ਜਾ ਕੇ ਦਫ਼ਤਰ।
ਸ਼ਿਕਾਇਤ ਕਰਤੀ ਤੁਸੀਂ? ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਫਿਰ ਮੈਂ ਜਾ ਕੇ ਫੋਨ ਦਫ਼ਤਰ ਕੇ ਬੰਦ ਕਰਾਇਆ ਅਤੇ ਹੁਣ ਜਦੋਂ ਫੋਟੋ ਕਢਾਈ ਹੈ ਤਾਂ ਉਹਦੇ ਵਿੱਚ ਉਹਦੀ ਫੋਟੋ ਆ ਰਹੀ ਹੈ।
ਹੁਣ ਉੱਥੇ ਕਿਹੜੀ ਜਗ੍ਹਾ ਤੋਂ ਤੁਸੀਂ?
ਅਵਤਾਰ ਨਗਰ।
ਕੀ ਹੋਇਆ, ਕੀ ਮਾਮਲਾ ਕੀ ਹੋਇਆ, ਸਾਰਾ ਦੱਸੋ ਜੀ।
ਮਾਮਲਾ ਇੱਦਾਂ ਹੋਇਆ, ਪਹਿਲਾਂ ਚਾਰ ਕੁ ਵਜੇ ਦਾ ਟਾਈਮ ਸੀ, ਪਹਿਲਾਂ ਦੋ ਮੁੰਡੇ ਆਏ ਅਤੇ ਉਹ ਨਾ ਇੱਕ ਛੋਟਾ ਸੀ, ਇੱਕ ਵੱਡਾ।
ਜੀ। ਹੂੰ
ਦੋ ਮਿੰਟ ਸ਼ੋਪ ਵੱਲ ਰੁਕੇ ਆ ਅਤੇ ਮੈਂ ਇੱਕਦਮ ਖੜ੍ਹੀ ਹੋ ਕੇ ਦੇਖਣ ਲੱਗੀ ਅਤੇ ਚਲੇ ਗਏ।
ਜੀ।
ਫਿਰ ਉਸ ਪੰਦਰਾਂ ਵੀਹ ਮਿੰਟ ਬਾਅਦ ਇੱਕ ਮੁੰਡਾ ਹੋਰ ਆਇਆ, ਉਹ ਪਰਚੀ ਜਿਹੀ ਫੜੀ ਸੀ ਹੱਥ 'ਚ, ਸਲਿੱਪ।
ਹੂੰ ਜੀ।
ਕਹਿੰਦੇ ਆਂਟੀ ਆ ਨੇਜਾ ਜਿਹੜਾ ਹੈਗਾ ਦਵਾਈਆਂ ਵਾਲਾ, ਉਹਦੀ ਦੁਕਾਨ ਕਿੱਥੇ ਹੈ?
ਹੂੰ
ਅਤੇ ਮੈਂ ਕਿਹਾ ਮੈਂ ਕਿਹਾ ਇੱਥੇ ਜੀਰੋ ਨੰਬਰ 'ਤੇ ਹੈ।
ਹੂੰ
ਅਤੇ ਉਹ ਕਹਿੰਦਾ ਕਿੱਥੇ ਕਰਕੇ, ਗਲੀ ਦੇ ਅੰਦਰ ਹੈ ਕਿ ਬਾਹਰ ਹੈ? ਮੈਂ ਕਿਹਾ ਤੈਨੂੰ ਸੁਣਦਾ ਨਹੀਂ, ਜੀਰੋ ਨੰਬਰ ਗਲੀ ਦੇ ਉੱਧਰ ਹੈਗੀ, ਜਿਹੜੇ ਗੁਰਦੁਆਰਾ ਖੜ੍ਹੇ ਹੁੰਦੇ ਗੋਲ ਗੱਪੇ ਵਾਲੇ।
ਹੂੰ
ਅਤੇ ਬਾਹਰ ਨਿਕਲ ਗਿਆ, ਅੱਧੇ ਦੌੜਦਾ ਹੋਇਆ ਆਇਆ ਸੀ, ਦੌੜਦਾ ਹੋਇਆ ਨਿਕਲ ਗਿਆ।
ਹੂੰ
ਉਸ ਤੋਂ ਥੋੜ੍ਹੀ
ਜਦੋਂ ਹੂੰ ਉਸ ਤੋਂ ਬਾਅਦ ਕੀ ਆਵੇ?
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਤਾ ਨਹੀਂ ਮੈਨੂੰ ਇੱਦਾਂ ਜਿੱਦਾਂ ਅੱਖ ਜਿਹੀ ਲੱਗ ਗਈ ਮੇਰੀ ਦੋ ਹੈ ਨਾ,
ਹੂੰ ਹੂੰ ਅੱਗੇ ਜੀ।
ਅੱਖ ਜਿਹੀ ਲੱਗੀ ਮੇਰੀ ਥੋੜ੍ਹੀ ਜਿਹੀ ਅਤੇ ਬਾਹਰ ਉਹ ਪਤਾ ਨਹੀਂ ਇੱਕ ਭਾਈ ਆਇਆ, ਉਹ ਲੈ ਗਿਆ ਮੈਨੂੰ ਲੱਗਦਾ।
ਹੂੰ
ਉਸ ਤੋਂ ਬਾਅਦ ਮੇਰੇ ਐਕਟੀਵਾ 'ਤੇ ਆਈ ਕੋਈ ਪਾਰਸਲ ਦੇਣ ਵਾਸਤੇ ਅਤੇ ਕਹਿੰਦੀ ਆਂਟੀ ਓ ਟੀ ਪੀ ਦੇਣਾ।
ਹੂੰ ਹੂੰ
ਮੈਂ ਓ ਟੀ ਪੀ ਚੱਕ, ਮੈਂ ਕਿਹਾ ਮੈਂ ਤਾਂ ਫੋਨ ਚਾਰਜਰ 'ਤੇ ਲਾਇਆ ਸੀਗਾ ਅਤੇ ਹੈ ਹੀ ਨਹੀਂ ਹੈ। ਮੈਂ ਕਿਹਾ ਬੈਲ ਮਾਰੀ ਜਰਾ, ਉਹਨੇ ਬੈਲ ਮਾਰੀ, ਸੁੱਚ ਆਫ।
ਹੂੰ ਤੁਹਾਨੂੰ ਕੀ ਲੱਗਦਾ ਜਿਹੜਾ ਮੁੰਡਾ ਪਰਚੀ ਲੈ ਕੇ ਆਇਆ ਸੀ ਉਹ ਉਹਦੇ ਵੱਲੋਂ ਸਾਰੀ ਵਾਰਦਾਤ ਕੀਤੀ ਗਈ ਚੋਰੀ ਦੀ?
ਹਾਂਜੀ, ਉਹ ਪਹਿਲੇ ਉਹ ਦੋ ਆਏ ਸੀ ਪਹਿਲਾਂ ਦੇਖਣ ਵਾਸਤੇ।
ਕੋਈ ਕੈਮਰੇ ਤੇ ਕੋਈ ਕੈਮਰੇ ਦੀ ਫੋਟੋ ਵਗੈਰਾ ਆਈ, ਸੀਸੀਟੀਵੀ ਫੋਟੋ ਆਈ ਕੋਈ ਕੈਮਰੇ?
ਹਾਂਜੀ, ਆਈ। ਮੈਂ ਨਾਲ ਹੀ, ਹਾਂਜੀ, ਨਾਲ ਹੀ ਜਿੰਮ ਵਾਲਿਆਂ ਦੇ ਗਈ ਮੈਂ ਉਸੇ।
ਉਹ 'ਚ ਬੰਦਾ ਨਜ਼ਰ ਆ ਰਿਹਾ ਉਹਦੇ ਵਿੱਚ?
ਮੈਂ ਕਿਹਾ ਹਜੇ ਪੰਜ ਦਸ ਮਿੰਟ ਦੀ ਗੱਲ ਹੈ, ਇੱਦਾਂ ਹੋਇਆ, ਤੁਸੀਂ ਮਾੜਾ ਕੈਮਰੇ ਚੈੱਕ ਕਰ ਲਓ ਜਰਾ।
ਆਖਿਰ ਵਾਰ ਤੁਹਾਡੀ ਦੁਕਾਨ ਕਿਉਂ ਨਿਸ਼ਾਨਾ ਬਣਾਈ? ਇੱਕ ਮਹੀਨਾ ਪਹਿਲਾਂ ਵੀ ਤੁਹਾਡੀ ਦੁਕਾਨ 'ਤੇ ਚੋਰੀ ਹੋਈ ਸੀ।
ਹਾਂਜੀ, ਤਾਂ ਹਾਂਜੀ ਹੋਇਆ, ਕਾਫੀ ਨੁਕਸਾਨ ਹੋਇਆ ਉਦੋਂ ਵੀ।
ਉਦੋਂ ਵੀ ਤੁਹਾਡਾ ਕਾਫੀ। ਕਿਹੜਾ ਥਾਣਾ ਕਿਹੜਾ ਪੈਂਦਾ ਹੈ?
ਛੇ ਨੰਬਰ। ਮੈਂ ਨਾਲ ਹੀ ਗਈ ਕੰਪਲੇਂਟ ਕਰਨ ਅਤੇ ਉਹ ਕਹਿੰਦੇ ਵੀ ਕੰਪਲੇਂਟ ਤੁਹਾਡੀ ਲਿਖ ਲਈ ਹੋਈ ਹੈ ਅਤੇ ਹੁਣੇ ਆਉਂਦੇ ਆਪਾਂ ਥੋੜ੍ਹੀ ਦੇਰ ਬਾਅਦ, ਅਤੇ ਤੁਸੀਂ ਆਪਣਾ ਫੋਨ ਨੰਬਰ ਜਾ ਕੇ ਨਾ ਬੰਦ ਕਰਾਓ ਜਾ ਕੇ ਦਫ਼ਤਰ।
ਸ਼ਿਕਾਇਤ ਕਰਤੀ ਤੁਸੀਂ? ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਫਿਰ ਮੈਂ ਜਾ ਕੇ ਫੋਨ ਦਫ਼ਤਰ ਕੇ ਬੰਦ ਕਰਾਇਆ ਅਤੇ ਹੁਣ ਜਦੋਂ ਫੋਟੋ ਕਢਾਈ ਹੈ ਤਾਂ ਉਹਦੇ ਵਿੱਚ ਉਹਦੀ ਫੋਟੋ ਆ ਰਹੀ ਹੈ।
ਹੁਣ ਉੱਥੇ ਕਿਹੜੀ ਜਗ੍ਹਾ ਤੋਂ ਤੁਸੀਂ?
ਅਵਤਾਰ ਨਗਰ।
ਕੀ ਹੋਇਆ, ਕੀ ਮਾਮਲਾ ਕੀ ਹੋਇਆ, ਸਾਰਾ ਦੱਸੋ ਜੀ।
ਮਾਮਲਾ ਇੱਦਾਂ ਹੋਇਆ, ਪਹਿਲਾਂ ਚਾਰ ਕੁ ਵਜੇ ਦਾ ਟਾਈਮ ਸੀ, ਪਹਿਲਾਂ ਦੋ ਮੁੰਡੇ ਆਏ ਅਤੇ ਉਹ ਨਾ ਇੱਕ ਛੋਟਾ ਸੀ, ਇੱਕ ਵੱਡਾ।
ਜੀ। ਹੂੰ।
ਦੋ ਮਿੰਟ ਸ਼ੋਪ ਵੱਲ ਰੁਕੇ ਆ ਅਤੇ ਮੈਂ ਇੱਕਦਮ ਖੜ੍ਹੀ ਹੋ ਕੇ ਦੇਖਣ ਲੱਗੀ ਅਤੇ ਚਲੇ ਗਏ।
ਜੀ।
ਫਿਰ ਉਸ ਪੰਦਰਾਂ ਵੀਹ ਮਿੰਟ ਬਾਅਦ ਇੱਕ ਮੁੰਡਾ ਹੋਰ ਆਇਆ, ਉਹ ਪਰਚੀ ਜਿਹੀ ਫੜੀ ਹੋਈ ਸੀ ਹੱਥ 'ਚ, ਸਲਿੱਪ।
ਹੂੰ। ਜੀ।
ਕਹਿੰਦੇ ਆਂਟੀ ਆ ਨੇਜਾ ਜਿਹੜਾ ਹੈਗਾ ਦਵਾਈਆਂ ਵਾਲਾ, ਉਹਦੀ ਦੁਕਾਨ ਕਿੱਥੇ ਹੈ?
ਹੂੰ।
ਅਤੇ ਮੈਂ ਕਿਹਾ ਮੈਂ ਕਿਹਾ ਇੱਥੇ ਜੀਰੋ ਨੰਬਰ 'ਤੇ ਹੈ।
ਹੂੰ।
ਅਤੇ ਉਹ ਕਹਿੰਦਾ ਕਿੱਥੇ ਕਰਕੇ, ਗਲੀ ਦੇ ਅੰਦਰ ਹੈ ਕਿ ਬਾਹਰ ਹੈ? ਮੈਂ ਕਿਹਾ ਤੈਨੂੰ ਸੁਣਦਾ ਨਹੀਂ, ਜੀਰੋ ਨੰਬਰ ਗਲੀ ਦੇ ਉੱਧਰ ਹੈਗੀ, ਜਿਹੜੇ ਗੁਰਦੁਆਰਾ ਖੜ੍ਹੇ ਹੁੰਦੇ ਗੋਲ ਗੱਪੇ ਵਾਲੇ।
ਹੂੰ।
ਅਤੇ ਬਾਹਰ ਨਿਕਲ ਗਿਆ, ਅੱਧੀ ਦੌੜਦਾ ਹੋਇਆ ਆਇਆ ਸੀ, ਦੌੜਦਾ ਹੋਇਆ ਨਿਕਲ ਗਿਆ।
ਹੂੰ।
ਉਸ ਤੋਂ ਥੋੜ੍ਹੀ
ਜਦੋਂ ਹੂੰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਪਤਾ ਨਹੀਂ ਮੈਨੂੰ ਇੱਦਾਂ ਜਿੱਦਾਂ ਅੱਖ ਜਿਹੀ ਲੱਗ ਗਈ ਮੇਰੀ ਦੋ ਹੈ ਨਾ,
ਹੂੰ ਹੂੰ ਅੱਗੇ ਜੀ।
ਅੱਖ ਜਿਹੀ ਲੱਗੀ ਮੇਰੀ ਥੋੜ੍ਹੀ ਜਿਹੀ ਅਤੇ ਬਾਹਰ ਉਹ ਪਤਾ ਨਹੀਂ ਇੱਕ ਭਾਈ ਆਇਆ, ਉਹ ਲੈ ਗਿਆ ਮੈਨੂੰ ਲੱਗਦਾ।
ਹੂੰ।
ਉਸ ਤੋਂ ਬਾਅਦ ਮੇਰੇ ਐਕਟੀਵਾ 'ਤੇ ਆਈ ਕੋਈ ਪਾਰਸਲ ਦੇਣ ਵਾਸਤੇ ਅਤੇ ਕਹਿੰਦੀ ਆਂਟੀ ਓ ਟੀ ਪੀ ਦੇਣਾ।
ਹੂੰ। ਹੂੰ।
ਮੈਂ ਓ ਟੀ ਪੀ ਚੱਕ, ਮੈਂ ਕਿਹਾ ਮੈਂ ਤਾਂ ਫੋਨ ਚਾਰਜਰ 'ਤੇ ਲਾਇਆ ਸੀਗਾ ਅਤੇ ਹੈ ਹੀ ਨਹੀਂ ਹੈ। ਮੈਂ ਕਿਹਾ ਬੈਲ ਮਾਰੀ ਜਰਾ, ਉਹਨੇ ਬੈਲ ਮਾਰੀ, ਸੁੱਚ ਆਫ।
ਹੂੰ। ਤੁਹਾਨੂੰ ਕੀ ਲੱਗਦਾ ਜਿਹੜਾ ਮੁੰਡਾ ਪਰਚੀ ਲੈ ਕੇ ਆਇਆ ਸੀ, ਉਹ ਉਹਦੇ ਵੱਲੋਂ ਸਾਰੀ ਵਾਰਦਾਤ ਕੀਤੀ ਗਈ ਚੋਰੀ ਦੀ?
ਹਾਂਜੀ, ਉਹ ਪਹਿਲੇ ਉਹ ਦੋ ਆਏ ਸੀ ਪਹਿਲਾਂ ਦੇਖਣ ਵਾਸਤੇ।
ਕੋਈ ਕੈਮਰੇ ਦੇ ਕੋਈ ਕੈਮਰੇ ਦੀ ਫੋਟੋ ਵਗੈਰਾ ਆਈ, ਸੀਸੀਟੀਵੀ ਫੋਟੋ ਆਈ ਕੋਈ ਕੈਮਰੇ?
ਹਾਂਜੀ, ਆਈ। ਮੈਂ ਨਾਲ ਹੀ, ਹਾਂਜੀ, ਨਾਲ ਹੀ ਜਿੰਮ ਵਾਲੇ ਦੇ ਗਈ ਮੈਂ ਉਸੇ।
ਉਹ 'ਚ ਬੰਦਾ ਨਜ਼ਰ ਆ ਰਿਹਾ ਉਹਦੇ ਵਿੱਚ?
ਮੈਂ ਕਿਹਾ ਹਜੇ ਪੰਜ ਦਸ ਮਿੰਟ ਦੀ ਗੱਲ ਹੈ, ਇੱਦਾਂ ਹੋਇਆ, ਤੁਸੀਂ ਮਾੜਾ ਕੈਮਰੇ ਚੈੱਕ ਕਰ ਲਓ ਜਰਾ।
ਆਖਿਰ ਵਾਰ ਤੁਹਾਡੀ ਦੁਕਾਨ ਕਿਉਂ ਨਿਸ਼ਾਨਾ ਬਣਾਈ? ਇੱਕ ਮਹੀਨਾ ਪਹਿਲਾਂ ਵੀ ਤੁਹਾਡੀ ਦੁਕਾਨ 'ਤੇ ਚੋਰੀ ਹੋਈ ਸੀ।
ਹਾਂਜੀ, ਤਾਂ ਹਾਂਜੀ ਹੋਇਆ, ਕਾਫੀ ਨੁਕਸਾਨ ਹੋਇਆ ਉਦੋਂ ਵੀ।
ਉਦੋਂ ਵੀ ਤੁਹਾਡਾ ਕਾਫੀ। ਕਿਹੜਾ ਥਾਣਾ ਕਿਹੜਾ ਪੈਂਦਾ ਹੈ?
ਛੇ ਨੰਬਰ। ਮੈਂ ਨਾਲ ਹੀ ਗਈ ਕੰਪਲੇਂਟ ਕਰਨ ਅਤੇ ਉਹ ਕਹਿੰਦੇ ਵੀ ਕੰਪਲੇਂਟ ਤੁਹਾਡੀ ਲਿਖ ਲਈ ਹੋਈ ਹੈ ਅਤੇ ਹੁਣੇ ਆਉਂਦੇ ਆਪਾਂ ਥੋੜ੍ਹੀ ਦੇਰ ਬਾਅਦ, ਅਤੇ ਤੁਸੀਂ ਆਪਣਾ ਫੋਨ ਨੰਬਰ ਜਾ ਕੇ ਨਾ ਬੰਦ ਕਰਾਓ ਜਾ ਕੇ ਦਫ਼ਤਰ।
ਸ਼ਿਕਾਇਤ ਕਰਤੀ ਤੁਸੀਂ? ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਫਿਰ ਮੈਂ ਜਾ ਕੇ ਫੋਨ ਦਫ਼ਤਰ ਕੇ ਬੰਦ ਕਰਾਇਆ ਅਤੇ ਹੁਣ ਜਦੋਂ ਫੋਟੋ ਕਢਾਈ ਹੈ ਤਾਂ ਉਹਦੇ ਵਿੱਚ ਉਹਦੀ ਫੋਟੋ ਆ ਰਹੀ ਹੈ।